ਬੀਤੀ ਰਾਤ ਬਠਿੰਡਾ ਚੰਡੀਗੜ੍ਹ ਕੌਮੀ ਮੁੱਖ ਮਾਰਗ ਤੇ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਦੋਂ ਪਿੰਡ ਧਨੌਲਾ ਦੇ ਵਿਖੇ ਪੁਲ ਚੜ੍ਹਨ ਲੱਗੀ ਗੱਡੀ ਦੇ ਡਿਵਾਈਡਰ ਦੇ ਨਾਲ ਟਕਰਾਉਣ ਦੇ ਕਾਰਨ ਹੋਏ ਇੱਕ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਅਤੇ ਇੱਕ ਨੌਜਵਾਨ ਜ਼ਖਮੀ ਹੋ ਗਿਆ। ਮੌਕੇ ਤੇ ਇਕੱਤਰਿਤ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਨੌਜਵਾਨ ਜੋਧ ਸਿੰਘ, ਜੋ ਕਿ ਬਰਨਾਲੇ ਦਾ ਰਹਿਣ ਵਾਲਾ ਸੀ ਤੇ ਉਸ ਦੀ ਉਮਰ ਪੱਚੀ ਸਾਲ ਸੀ, ਆਪਣੇ ਦੋਸਤ ਹਰਵਿੰਦਰ ਸਿੰਘ ਦੇ ਨਾਲ ਆਪਣੀ ਗੱਡੀ 'ਚ ਸਵਾਰ ਹੋ ਕੇ ਢਾਬੇ ਤੋਂ ਰੋਟੀ ਖਾ ਵਾਪਸ ਆਪਣੇ ਘਰ ਨੂੰ ਜਾ ਰਹੇ ਸਨ। ਉਦੋਂ ਹੀ ਉਹਨਾਂ ਦੀ ਗੱਡੀ ਪੁਲ ਚੜ੍ਹਨ ਦੇ ਵੇਲੇ ਬਰਨਾਲਾ ਨੂੰ ਜਾ ਰਹੀ ਬਲੀਨੋ ਗੱਡੀ ਦੀ ਫੇਟ ਵੱਜਣ ਦੇ ਕਰਕੇ ਪੁਲ ਦੇ ਡਿਵਾਈਡਰ ਵਿੱਚ ਜਾ ਵੱਜੀ। ਹਾਦਸਾ ਇੰਨਾ ਭਿਆਨਕ ਸੀ ਕਿ ਡਿਵਾਈਡਰ ਤੇ ਲੱਗੀ ਲੋਹੇ ਦੀ ਐਂਗਲ ਮੋਹਰਲੇ ਸ਼ੀਸ਼ੇ ਤੋਂ ਲੈ ਕੇ ਪਿਛਲੇ ਸ਼ੀਸ਼ੇ ਦੇ ਵਿੱਚੋਂ ਪੈਂਤੀ ਤੋਂ ਚਾਲੀ ਫੁੱਟ ਦੇ ਕਰੀਬ ਆਰ-ਪਾਰ ਹੋ ਗਿਆ ਤੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਜੋਧ ਸਿੰਘ ਦੋ ਭੈਣਾਂ ਦਾ ਇਕੱਲਾ ਭਰਾ ਹੈ ਅਤੇ ਦੋ ਘਰ ਦੇ ਵਿੱਚ ਇਕੱਲਾ ਲੜਕਾ ਸੀ, ਜਿਸ ਨੇ ਜਿਹੜੀ ਹੈ ਮੌਕੇ ਤੇ ਮੌਜੂਦ ਡਿਊਟੀ ਅਫਸਰ ਜਸਪਾਲ ਸਿੰਘ ਨੇ ਦੱਸਿਆ ਕਿ ਜ਼ਖਮੀ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ।
ਬੱਚੇ ਦਾ ਨਾਮ ਮੱਖਣ ਸਿੰਘ ਸੀਗਾ ਤੇ ਇਹ ਕਰੀਬ ਰਾਤ ਨੂੰ ਨੌ ਕੁ ਵਜੇ ਰਜਵਾੜੇ ਢਾਬੇ ਤੇ ਧਨੌਲੇ ਖਾਣਾ ਖਾਣ ਵਾਸਤੇ ਗਿਆ ਸੀਗਾ ਤੇ ਜਦੋਂ ਉੱਥੋਂ ਖਾਣਾ ਖਾ ਕੇ ਵਾਪਸ ਆ ਰਹੇ ਸੀ ਤਾਂ ਪਿੱਛੋਂ ਜਦੋਂ ਇਹ ਵਾਪਸ ਆ ਰਹੇ ਤਾਂ ਪਿੱਛੋਂ ਤੇਜ਼ ਰਫ਼ਤਾਰ ਬਲੈਨੋ ਗੱਡੀ ਆਈ, ਜਿਸ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਿਹੜਾ ਸੀਗਾ ਕਿ ਰੋਡ ਦੇ ਉੱਤੇ ਬਣਿਆ ਹੋਇਆ ਜਿਹੜਾ ਪਿੱਲਰ ਸੀਗਾ, ਉਹ ਪਿੱਲਰ ਗੱਡੀ ਨੂੰ ਕ੍ਰਾਸ ਕਰਦਾ ਹੋਇਆ ਇਹਦੇ ਸਿਰ ਵਿੱਚ ਦੀ ਪਾਰ ਹੋ ਗਿਆ ਤੇ ਜਿਸ ਕਾਰਨ ਮੌਕੇ ਤੇ ਹੀ ਇਸ ਦੀ ਮੌਤ ਹੋ ਗਈ ਹੈ। ਤੇ ਬਾਕੀ ਜੋ ਪਰਿਵਾਰ ਦੇ ਵਿੱਚ
ਤੇ ਕਿੰਨੇ ਜਾਣੇ ਸੀ ਤੇ ਕਿੰਨੇ ਗੰਭੀਰ ਜ਼ਖਮੀ ਹੋਏ ਜੀ ਇਹ?
ਤੇ ਇਹ ਦੋ ਜਾਣੇ ਸੀ ਗੱਡੀ ਦੇ ਵਿੱਚ, ਦੂਸਰਾ ਇਹਦਾ ਦੋਸਤ ਸੀ ਮੁੰਡਾ ਜੋ ਆਪਣੇ ਅ, ਪ੍ਰਦੀਪ ਡਾਕਟਰ ਦੇ ਉੱਥੇ ਦਾਖਲ ਕੀਤਾ ਹੋਇਆ ਤੇ ਉਹਦੀ ਵੀ ਬਾਂਹ ਫ੍ਰੈਕਚਰ ਹੋ ਗਈ ਹੈ ਤੇ ਸਿਰ 'ਚ ਟਾਂਕੇ ਹਨ। ਠੀਕ ਹੈ, ਇਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਹੈ। ਤੇ
ਤੇ ਪਰਿਵਾਰ ਨੂੰ ਕਿਵੇਂ ਕੀ ਕਹਿਣਾ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਈ ਇਹਦੀ?
ਪੁਲਿਸ ਤੋਂ ਅਸੀਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਵਿੱਚ ਇਹੀ ਇਕੱਲਾ ਬੱਚਾ ਕਮਾਉਣ ਵਾਲਾ ਸੀਗਾ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀਗਾ, ਇਹ ਦੋ ਪਰਿਵਾਰਾਂ ਦਾ ਇਕੱਲੀ ਪੁੱਤ ਸੀਗਾ ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਸ 'ਤੇ ਵੱਧ ਤੋਂ ਵੱਧ ਕਾਰਵਾਈ ਕਰਕੇ, ਖਿਲਾਫ ਜੋ ਵੀ ਹੈ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਪਰਿਵਾਰ ਦੀ ਆਰਥਿਕ ਮਦਦ ਹੋ ਸਕੇ।
ਇਹ ਸਰ ਅ, ਦੋ ਲੜਕੇ ਸੀਗੇ, ਅ, ਆਪਣੇ ਜੋਧ ਸਿੰਘ ਪੁੱਤਰ ਸੁਖਪਾਲ ਸਿੰਘ ਵਾਸੀ ਬਰਨਾਲਾ ਤੇ ਦਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਰਨਾਲਾ। ਇਹ ਆਪਣੇ ਰਿਸ਼ਤੇਦਾਰਾਂ ਨਾਲ ਉੱਥੇ ਰਜਵਾੜੇ ਤੋਂ ਡਿਨਰ ਕਰਕੇ ਚੱਲੇ ਸੀਗੇ। ਕਰੀਬ ਸਾਢੇ ਕੁ ਗਿਆਰਾਂ ਵਜੇ ਇਹਨਾਂ ਦਾ ਉੱਥੇ ਪੁਲ ਦੇ ਕੋਲ ਇੱਕ ਗੱਡੀ ਨਾਲ ਟਕਰਾਉਣ ਕਰਕੇ, ਫੇਟ ਵੱਜਣ ਕਰਕੇ ਗੱਡੀ ਇਹਨਾਂ ਦੀ ਜਿਹੜੀ ਰੋਲਿੰਗ 'ਚ ਵੱਜ ਗਈ, ਜਿਹੜੀ ਪੁਲ ਦੇ ਨਾਲ ਰੇਲਿੰਗ ਲੱਗੀ ਹੁੰਦੀ ਹੈ, ਉਹ ਰੇਲਿੰਗ ਵੱਜਣ ਕਰਕੇ ਇਹਨਾਂ ਦੇ ਕਾਫੀ ਗੰਭੀਰ ਸੱਟ ਲੱਗ ਗਈ ਜੋਧ ਸਿੰਘ ਦੀ, ਜਿਹਦੀ ਮੌਤ ਹੋ ਗਈ।
ਤੇ ਦੂਸਰਾ ਜੀ?
ਦੂਸਰਾ ਦਵਿੰਦਰ ਸਿੰਘ, ਉਹ ਜੇਰੇ ਇਲਾਜ ਨੇ ਜੀ ਤੇ ਉਹ ਠੀਕ ਨੇ ਫਿਲਹਾਲ।
ਅੱਛਾ, ਤੇ ਹੁਣ ਤੁਸੀਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਦਵਿੰਦਰ ਸਿੰਘ ਦਾ ਬਿਆਨ ਰਿਕਾਰਡ ਕੀਤਾ ਜੀ। ਉਹਨਾਂ ਦੇ ਬਿਆਨਾਂ ਤੇ ਇੱਕ ਸੌ ਚੁਹੱਤਰ ਨੰਬਰ ਮੁਕੱਦਮਾ ਦਰਜ ਕਰਕੇ ਅਧੀਨ ਧਾਰਾ ਇੱਕ ਸੌ ਛੇ ਇੱਕ, ਦੋ ਸੌ ਇਕਿਆਸੀ, ਇੱਕ ਸੌ ਪੱਚੀ ਏ, ਇੱਕ ਸੌ ਪੱਚੀ ਬੀ, ਤਿੰਨ ਸੌ ਚੌਵੀ ਚਾਰ ਬੀ ਐਨ ਐਸ ਥਾਣਾ ਧਨੌਲਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਤੇ ਹੁਣ ਕੀ ਕੀਤਾ ਜਾ ਰਿਹਾ ਹਸਪਤਾਲ?
ਹੁਣ ਇਹਦਾ ਆਪਣੇ ਜੋਧ ਸਿੰਘ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਤੇ ਅਗਲੀ ਕਾਰਵਾਈ।